ਆਪਾਂ ਨੂੰ ਹਾਰਨ ਮਿਲ ਗਏ ਆ ਤੇ ਇਹ ਮਿਲੇ ਆ। ਸਟਿੱਕਰ ਲੱਭਦੇ ਪਏ ਆ, ਸਟਿੱਕਰ ਲੱਭਦਾ ਨਹੀਂ ਪਿਆ, ਚੈੱਕ। ਹਾਂਜੀ ਮਿੱਤਰੋ, ਅੱਜ ਮੱਸਿਆ ਵਾ ਤੇ ਰੌਣਕਾਂ ਸ਼ੌਣਕਾਂ ਚੈੱਕ ਕਰੋ। ਫਿਲਹਾਲ ਹਲੇ ਦਿਮਾਗ ਖਰਾਬ ਹੋ ਗਿਆ ਵਾ ਪੂਰਾ। ਹਜੇ ਉੱਪਰੋਂ ਮਸਾਂ ਲਾਈਟ ਨਿਕਲਦੀ ਹੈ ਇੰਨੇ ਆ ਵੀ ਪੱਕਾ ਘਰੋਂ ਗਾਲਾਂ ਇੱਥੋਂ ਰੋਟੀ ਨਹੀਂ ਪੈਣੀਆਂ। ਹਾਂਜੀ, ਕੀ ਹਾਲ ਚਾਲ ਆ ਸਾਰਿਆਂ ਦਾ? ਸਾਰਿਆਂ ਨੂੰ ਆਪਣੇ YouTube channel ਤੇ welcome ਆ। ਤੇ ਮਿੱਤਰੋ, ਤੁਸੀਂ ਥੰਬਨੇਲ ਵੇਖ ਕੇ ਸਮਝ ਗਏ ਹੋਵੋਗੇ ਕਿ ਅੱਜ ਆਪਣਾ ਕਾਹਦਾ ਵਲੌਗ ਆ। ਸਪਲੈਂਡਰ ਮੋਡੀਫਾਈ ਦਾ ਵਲੌਗ ਆ, ਕਿਉਂਕਿ ਆਪਣਾ ਉਹ ਕੀ ਉਹਦਾ ਨਾਮ ਮੇਲਾ ਆਉਣ ਡਿਆ ਵਾ ਤੇ ਆਪਾਂ ਆਪਣਾ ਬਾਈਕ ਤਿਆਰ ਕਰਨ ਲੱਗੇ ਆ। ਇਹਦੀ ਫੁੱਲ ਹਾਲਤ ਬਦਲ ਦੇਣੀ ਆਪਾਂ। ਸਮੋਕ ਲਾਤੀ ਆ ਤੇ ਥੋੜਾ ਜਿਹਾ ਤੇਲ ਮਾਰ ਲਿਆ ਸੀ ਤੇ ਸਮੋਕ ਲਾਤੀ ਆ। ਤੇ ਬਾਕੀ ਹੁਣ ਆਪਾਂ ਆਪਣਾ ਮੋਟਰਸਾਈਕਲ ਕਰਨ ਲੱਗੇ ਆ ਤਿਆਰ, ਤੇ ਵਲੌਗ ਦੇ ਨਾਲ ਜੁੜੇ ਰਹੋ। ਤੇ ਬਾਕੀ ਤੁਹਾਨੂੰ ਪਤਾ ਹੀ ਆ ਆਪਾਂ ਕੀ ਕੀ ਕਰਨਾ ਵਾ। ਟਾਇਰ ਪਾਉਣੇ ਆ, ਸਮੋਕ ਕਰਾਉਣੀ ਆ ਤੇ ਦੋ ਹਾਰਨ ਲਾਉਣੇ, ਦੋ ਉੱਪਰ ਲਾਈਟਾਂ ਲਾਉਣੀਆਂ ਵਾ, ਬਸ ਇੰਨਾ ਕਰਨਾ ਵਾ। ਤੇ ਅੱਗੇ ਆਪਾਂ ਆਹ ਲਾਈਟ ਮੋਡੀਫਾਈ ਕਰਨੀ ਆ ਤੇ ਆ ਵੀ ਪੂਰਾ ਕਰਾ ਦੇਣਾ ਵਾ ਸਮੋਕ। ਤੇ ਟਾਇਰ ਦੋਵੇਂ ਚੌੜੇ ਪਾਉਣੇ ਆ, ਉਹ ਆਪਾਂ ਅਗਲੇ ਵਲੌਗ 'ਚ ਕਰਾਂਗੇ। ਤੇ ਬਾਕੀ ਚਲੋ ਮਿੱਤਰੋ ਚੱਲਦੇ ਆ। ਹਜੇ ਆਪਾਂ ਲਾਈਟ ਕਰਾਉਣ ਲੱਗੇ ਆ ਮੋਡੀਫਾਈ, ਲਾਈਟ ਬਣਾਉਣ ਲੱਗੇ ਆ ਤੇ ਕੀ ਉਹਦਾ ਨਾਂ ਸਰਵਿਸ ਕਰਾਉਣ ਲੱਗੇ ਆ। ਚਲੋ ਹਾਂਜੀ ਮਿੱਤਰੋ, ਆਪਾਂ ਜਾਣੇ ਪਏ ਆ। ਆਪਾਂ ਹੁਣ ਉੱਥੋਂ ਲੈਣੀ ਆ ਹਾਰਨ ਦਾ ਬੈਕ ਸਾਈਡ ਨਹੀਂ ਹੁੰਦੀ ਮਿੱਤਰੋ, ਉਹ ਆਪਾਂ ਲੈਣੀ ਆ, ਕਿਉਂਕਿ ਉਹਦੇ ਨਾਲ ਹੀ ਉਹ ਬਣਨੀ ਆ ਲਾਈਟ। ਤੇ ਫਿਰ ਆਪਾਂ ਹਾਰਨ ਦੀ ਬੈਕ ਸਾਈਡ ਲੈਣ ਚੱਲੇ ਆ। ਉਹ ਵੀਰ ਨੇ ਕਿਹਾ ਸੀ ਕਿ ਸ਼ਾਮ ਨੂੰ ਆ ਜਿਓ। ਹੁਣ ਆਪਾਂ ਸ਼ਾਮ ਨੂੰ ਹੀ ਵਲੌਗ ਸਟਾਰਟ ਕਰ ਲਿਆ ਵਾ, ਨਾਲ ਹੀ ਆਪਾਂ ਉਹ ਹਾਰਨ ਦੀ ਬੈਕ ਸਾਈਡ ਲੈਣ ਚੱਲੇ ਆ। ਤੇ ਚਲੋ ਮਿੱਤਰੋ, ਜਾਣੇ ਪਏ ਆ ਹੁਣ ਉੱਥੇ ਸ਼ਾਪ ਤੇ ਜਾ ਕੇ ਵੇਖਦੇ ਆ ਹੁਣ ਵੀਰ ਹੋਣਾਂ ਨੂੰ ਉਹ ਲੱਭੇ ਆ ਕਿ ਨਹੀਂ। ਤੇ ਚਲੋ ਜਾਣੇ ਪਏ ਆ। ਹਾਂਜੀ ਮਿੱਤਰੋ, ਆਪਾਂ ਨੂੰ ਹਾਰਨ ਮਿਲ ਗਏ ਆ ਤੇ ਇਹ ਮਿਲੇ ਆ ਆਪਾਂ ਨੂੰ 400 ਰੁਪਈਏ ਦੇ, 350 ਦੇ ਲਾ ਲਏ ਆ। 400 ਦੇ ਵੀਰ ਕਹਿੰਦਾ ਸੀ, 350 ਦੇ ਉਹਨੇ ਲਾ ਲਏ ਆ। ਤੇ ਚਲੋ ਹੁਣ ਇਹਦੇ ਉੱਤੇ ਲੱਗਣ ਵਾਲੀ ਚੀਜ਼ ਜੀ ਕੋਈ ਟਰਾਂਸਪੇਰੈਂਟ ਗਲਾਸ ਮਿਲਣਾ ਆ, ਉਹ ਲਾਉਣਾ ਆ ਇਹਦੇ ਉੱਤੇ, ਪਲਾਸਟਿਕ ਦਾ ਹੁੰਦਾ ਵਾ। ਤੇ ਉਹ ਹੁਣ ਪੁੱਛਣ ਜਾਂਦੇ ਆ ਕਿੰਨੇ ਦਾ ਮਿਲੂਗਾ, ਫਿਰ ਤੁਹਾਨੂੰ ਰੇਟ ਵੀ ਨਾਲੋਂ ਨਾਲ ਦੱਸਾਂਗੇ ਕਿੰਨੇ ਲੱਗ ਗਏ ਲਾਈਟ ਤੇ। ਚਲੋ ਚੱਲਦੇ ਆ ਹੁਣ ਉਹ ਲੈਣ, ਫਿਰ ਮਿਲਦੇ ਆ ਆਪਾਂ। ਹਾਂਜੀ, ਇਦਾਂ ਹਾਰਨ ਦੀ ਸ਼ੇਪ 'ਚ ਕਟਾ ਲਿਓ ਤੇ ਬਾਕੀ ਤੁਹਾਨੂੰ ਇਦਾਂ ਦੀ PVC ਵਾਲੀ ਸ਼ਾਪ ਤੋਂ ਮਿਲ ਜੂਗਾ। ਤੇ ਬਾਕੀ ਇਦਾਂ ਦੇ ਹਾਰਨ ਦੀ ਸ਼ੇਪ 'ਚ ਪੂਰਾ ਕਟਾ ਲਿਓ ਤੁਸੀਂ ਆਪਣੇ ਹਿਸਾਬ ਨਾਲ, ਜਿੱਦਾਂ ਤੁਹਾਨੂੰ ਵਧੀਆ ਲੱਗੂਗਾ। ਤੇ ਬਾਕੀ ਹੁਣ ਆਪਾਂ ਇਹ ਕਟਾ ਕੇ ਤੇ ਫਿਰ ਆਪਾਂ ਸਟਿੱਕਰ ਬਣਵਾਉਣ ਜਾਂਦੇ ਆ। ਚਲੋ ਮਿਲਦੇ ਆ। ਹਾਂਜੀ ਮਿੱਤਰੋ, ਆਪਾਂ ਹਾਰਨ ਦੀ ਸ਼ੇਪ ਦੇ ਉਹ ਕਟਾ ਲਏ ਆ ਤੇ ਫਰਨੀਚਰ ਦੀ ਦੁਕਾਨ ਤੋਂ ਤੁਹਾਨੂੰ ਇਹ ਮਿਲ ਜੂਗੇ, ਇਹੋ ਜਿਹੀ ਸ਼ਾਪ ਤੋਂ, ਜਿੱਥੋਂ ਵੀ ਤੁਸੀਂ ਕਰ ਸਕਦੇ ਅਰੇਂਜ ਤੁਸੀਂ ਕਰ ਲਿਓ। ਤੇ ਬਾਕੀ ਆਪਾਂ ਆਹ ਕਰ ਲਏ ਆ, ਹੁਣ ਇਹ ਮਤਲਬ ਆਹ ਲੱਥੂਗਾ ਤੇ ਫਿਰ ਲਾਈਟ ਜਗੂਗੀ, ਮਤਲਬ ਅੰਦਰਲੇ ਪਾਸੇ ਆਪਾਂ ਲਾਈਟ ਲਾਵਾਂਗੇ ਤੇ ਫਿਰ ਆਪਾਂ ਤੁਹਾਨੂੰ ਸਾਰਾ ਕੁਝ ਕਰਕੇ ਦਿਖਾਉਂਦੇ ਆ। ਤੇ ਚੱਲਦੇ ਆ ਹੁਣ। ਹਾਂਜੀ ਮਿੱਤਰੋ, ਸਟਿੱਕਰ ਲੱਭਦੇ ਪਏ ਆ, ਸਟਿੱਕਰ ਲੱਭਦਾ ਨਹੀਂ ਪਿਆ, ਚੈੱਕ ਕਰੋ। ਘੰਟਾ ਹੋ ਗਿਆ ਲੱਗੇ ਨੂੰ, ਗੂਗਲ ਤੇ ਸਰਚ ਕਰੀ ਜਾਂਦੇ। ਮਿੱਤਰੋ, ਮਹਾ ਲੱਭਾ ਏ ਦੋਸਤੋ। ਬਾਕੀ ਮਿੱਤਰੋ, ਮਹਾ ਲੱਭਾ ਆ।
ਆ ਲਾ।
ਤੇ ਚਲੋ ਹੁਣ ਕਰਦੇ ਆ ਸਟਿੱਕਰ, ਉਹ ਲੋ ਕੱਢਦੇ ਆ। ਆਹ ਲੋ ਘੈਂਟ ਲੱਗਦਾ ਉਹ, ਬਾਕੀ ਜਾਲੀ ਲੱਗਦੇ ਪਏ ਸੀ। ਬਾਕੀ ਜੇ ਉਹ ਚੀਜ਼ ਬਣੂਗੀ ਉਦੋਂ ਸਿਰਾ ਲੱਗੂਗੀ। ਤੇ ਚਲੋ ਆਹ ਲਾਤੇ ਆ ਤੇ ਇਹਨਾਂ ਦੇ ਲੱਗਣੇ ਆ, ਉਹ ਲੋਗੋ ਇਹਨਾਂ ਦੇ ਲੱਗਣੇ ਆ। ਹਜੇ ਉੱਧਰੋਂ ਵੀ ਲਾਉਣਾ ਆ ਤੇ ਵਿੱਚ ਲਾਉਣੀ ਆ ਉਹਨਾਂ ਦੇ ਨਿਓਨ ਲਾਈਟ। ਕਿੱਥੇ ਪਈ ਹੋਈ ਲਾਈਟ?
ਆਹ ਕਾਲਾ
ਲਾਈਟਾਂ ਆਪਣੇ ਕੋਲ ਪਈਆਂ ਸੀ, ਹੁਣ ਵੇਖਦੇ ਆ ਚੱਲਦੀਆਂ ਆ ਕਿ ਨਹੀਂ। ਜੇ ਚੱਲ ਗਈਆਂ ਤੇ ਠੀਕ ਹੀ ਆ, ਜੇ ਨਾ ਚੱਲੀਆਂ ਤੇ ਫਿਰ ਦੇਖਦੇ ਆ।
ਪੈਣਾ ਤੇਰੇ ਭਾਜੀ ਬਾਪ ਨਹੀਂ, ਮੈਂ ਨਹੀਂ ਪੈਣਾ, ਪਾਗਲ ਆ।
ਕੌਣ ਬਾਬਾ ਕਹਿੰਦਾ ਆ ਬੰਦਾ ਆਪਣਾ ਪੇਂਟਰ ਜੇ, ਕੰਮ ਇਹਨੇ ਫੁੱਲ ਸਿੱਖ ਲਿਆ ਵਾ, ਪੂਰਾ ਕੰਮ
ਹਾਂ।
ਹਾਂ, ਸਿੱਖ ਲਿਆ ਜਾ ਜਿਹਨੂੰ ਕੋਈ ਹੈਗੀ ਨਹੀਂ ਆ।
ਸਿੱਖ ਲਿਆ ਵਾ। ਆਵੇ ਜੇ ਹੁਣ ਪੁੱਤ ਗਲਤ ਹੋ ਗਿਆ ਨਾ ਤੇ ਫਿਰ ਤੂੰ ਵੇਖ ਲਈ।
ਪਰੇ ਹੋ ਯਾਰ, ਲਾਈਟ ਜਗਾ। ਹਾਂ, ਫੜ ਬਾਮਣਾ, ਲਾਈਟ ਤੇ ਜਗਾਈ।
ਟਾਰਚ ਜਗਾ।
ਕੀ ਜਗਾ ਭਰਾ, ਕੀ ਜਗਾ?
ਟੱਚ ਜਗਾ ਯਾਰ, ਬਲੌਗ ਨਹੀਂ ਸਹੀ ਬਣਦਿਆ। ਹਾਂ, ਹੁਣ ਓਕੇ ਹੀ ਪੂਰੀ।
ਇੱਥੇ ਮਾਰਨਾ ਹੈ।
ਤੇਰੇ ਤੇ ਮਾਰਾਂ। ਉਹ ਇਹਨੂੰ ਨਾ ਭਰਾ ਫੜਾ ਫੜੋ, ਇਹਨੂੰ ਜਾ ਇਹਨੇ।
ਤੇ ਜੇ ਕਿਤੇ ਬਾਹਮਣਾ ਗਲਤ ਹੋ ਗਈ ਨਾ, ਤੂੰ ਪਰੇ ਹੋ ਜਾ ਓਏ ਉਧਰ ਏਲਾ, ਤੇ ਤੂੰ ਜਿਆਦੀ ਕਾਹਲੀ ਨਾ ਕਰ।
ਬਾਮਣ ਦਾ ਸਿਰ ਵੀ ਪਾੜ। ਹਾਂ, ਪੂਰਾ ਫਿਰ ਪੇਂਟਰ ਦਾ ਬਣ ਜਾਣਾ ਪੱਪਾ।
ਤੇ ਡੈਂਡ ਲੱਗਦਾ ਏ ਉਧਰ ਹੀ।
ਲਿਆ ਹੋਈ ਜੀ, ਨਾਗ ਦੀ ਅੱਖ ਲਾਤੀ ਇਹਨੇ।
ਥੱਲੇ ਲਾਈਟ ਮਾਰ ਮੰਮਾ।
ਚੈੱਕ ਕਰ।
ਆ ਬਾਮਣਾ ਤੈਨੂੰ ਕਦੇ ਦਿੱਤਾ ਟੁੱਟੀ ਡੰਡੀ ਵਾਲਾ ਕੰਮ।
ਕਿਆਮਤ। ਸਾਰਿਆਂ ਨੇ ਕਹਿਣਾ ਕਿੱਥੋਂ ਕਰਾਈ ਇਹ ਚੀਜ਼ਾਂ।
ਮੈਂ ਕਹਿਣਾ ਬਾਮਣ ਸਾਈਕਲ ਤੋਂ। ਪਹਿਲੇ ਭਰਾ 3 ਘੰਟਾ ਲੱਭਣੀ ਪੈਂਦੀ ਆ।
ਲਾ ਲਿਆ। 3 ਵਜੇ ਤੇ ਤੁਰੇ, ਪੂਰਾ ਹਨੇਰਾ ਹੋ ਚੱਲਾ ਵਾ।
ਰਵੀ ਨੂੰ ਲਿਆ ਕੇ ਦੇ ਨਾਲ, ਰਵੀ ਨੂੰ ਲਿਆ ਕੇ ਦੇ ਨਾਲ।
ਟਾਈਮ ਕੀ ਹੋਇਆ? ਟਾਈਮ ਕੀ ਹੋਇਆ? ਆਹ ਟਾਈਮ ਕੀ ਆ?
ਕੁੱਟ ਗਏ ਉਹਨੂੰ। 6:30।
6:30 ਹੋ ਗਏ।
ਮੇਰੀ ਮੰਨ ਤੇ ਇਸ ਵੇਲੇ ਉਧਰ ਨਾ ਜਾਈਏ।
ਉਧਰ ਕੀ ਆ?
ਕਰਾਉਣ।
ਡਾਉਂਦੇ ਜਾਣਾ ਏਦਾਂ,
ਉਧਰ ਗਈ ਆ।
ਇਹ ਅੰਦਰ ਟਾਈਮ ਬੜਾ ਲੱਗਣਾ ਹੀ ਉਧਰ।
ਪਰ ਉਧਰ ਟਾਈਮ ਵੀ ਲੱਗ ਜਾਣਾ ਹਨਾ।
ਉਧਰ ਕੀ ਆ ਬਾਹਮਣਾ, ਉਧਰ ਅਸੀਂ ਡਰਦੇ ਆ। ਅੱਖ
ਤੈਨੂੰ
ਅੱਖ ਰਹਿ ਗਈ ਓ।
ਲਾ ਵੀ, ਅੱਖ ਪੁੱਟ ਕੇ ਲੈ ਗਿਆ ਆਈ ਇਹਦੇ ਉੱਤੇ ਹੀ।
ਪਤਾ ਤੇਰਾ ਹੈਗੀ ਨਹੀਂ ਅੱਖ ਕੜੀ ਨਹੀਂ, ਨਹੀਂ ਹੈਗੀ ਵੇਖ।
ਐਵੇਂ ਨਹੀਂ ਹੈਗੀ।
ਇਹਦੀ ਨਹੀਂ ਹੈਗੀ ਉਹਦੀ।
ਅੱਛਾ।
ਅੱਛਾ ਅੱਛਾ, ਤੂੰ ਬਾਹਮਣਾ ਡਰਾ ਦਿੰਨਾ ਏ ਤੂੰ।
ਬਾਹਮਣ ਦੀ ਕੱਢ ਕੇ ਲਾ ਲਓ, ਬਾਹਮਣ ਦੀ ਕੱਢ ਕੇ ਲਾ ਲਓ।
ਓਏ ਓਏ, ਉਧਰ ਵੀ ਨਹੀਂ ਹੈਗੀ।
ਯੈਸੇ ਬਾਬੇ ਯੈਸੇ।
ਚੁੱਪ ਕਰ, ਅਸੀਂ ਉਹ ਵੇਖਣੇ ਨੇ। ਗਾਇਸ ਚੈੱਕ ਕਰੋ ਬਾਹਮਣ ਦੇ ਆਰਟੀਕਲ। ਉਹ
ਬਾਮਨ
ਆ ਮੇਰੀ ਖੱਬੀ ਨੇ ਬਣਾਏ ਆ।
ਚੱਲ ਲਾ
ਚਲੋ ਲਾਓ।
ਬਾਹਮਣ ਆਪਣਾ ਪੋਚਾ ਲਾ ਬਾਹਮਣਾ ਇੱਥੇ।
ਟੇਪ ਉੱਤੇ।
ਤੇ ਹੁਣ ਪੂਰੇ ਪੂਰੇ ਲੱਗਣੇ ਚਾਹੀਦੇ।
ਕੋਈ ਨਹੀਂ, ਪੂਰੇ ਨਾ ਲੱਗੇ ਤੇ ਬਾਹਮਣ ਦੇ ਅੰਦਰ ਆ।
ਤੂੰ ਆ ਜਾਣ ਬਾਮਨ ਜਾਂਦੀ ਆ।
ਉਸਤਾਦ ਜੀ ਤੁਸੀਂ ਆਓ ਇੱਧਰ, ਆ ਲਾਓ। ਇਹ ਬਾਹਮਣ ਜਾਲੀ ਹੋ ਗਿਆ।
ਖਲੋਇਆ ਪੰਜ ਦੀ ਲਾ ਲਾ, ਕੀ ਕਰਨਾ?
ਕੀ ਕਰਨਾ ਯਾਰ?
ਵੱਡੀ ਲਾ ਲਾ, ਸਭ ਤੋਂ ਵੱਡੀ ਇੱਕੋ।
ਕਰਨੀ ਕਿਵੇਂ?
ਆ ਲੱਗੂ।
ਇਹੋ ਕੱਢ ਲੈ, ਨਾਲ ਛੋਟੀ ਲਾ ਦੀ। ਕੋਈ ਨਹੀਂ, ਦਮ ਨਹੀਂ ਛੱਡਣੀ।
ਯੈਸ ਆ, ਪੂਰੇ ਐਂਡ ਲੱਗਣ ਦੇ ਆ।
ਇਹ ਕਿੰਜੀ ਕਰਦਾ ਨਾਲ
ਇਹਦੀ ਤਗੜੀ ਵੀਡੀਓ ਕਰਨੀ ਪਾਉਣੀ।
ਹੈ।
ਵੀਡੀਓ ਨਹੀਂ।
ਰਵਣ ਮੈਂ ਉੱਥੇ
ਆਹ ਤੇ ਪਈ ਆਹ ਲਾ ਲਓ ਉੱਤੇ ਪਈ ਆ।
ਜਾਂ ਬਸ ਨਹੀਂ।
ਨਹੀਂ, ਬਸ ਟੇਢੀ ਫੇਰ ਆ
ਕੀ ਵੇਖੀ ਇੰਨਾ ਬਾਮਣਾ, ਇਹ ਬੰਦੇ ਨੇ ਕੱਢੀ
ਬਾਹਮਣ ਬੜਾ ਖੁਸ਼ ਹੁੰਦਾ ਈ। ਹਾਂਜੀ, ਆਹ ਤੁਹਾਡਾ ਸਾਰੀ ਦਿਹਾੜੀ ਜੀ ਲਾਈ ਰੱਖਦਾ ਹੋਣਾ।
ਕੌਣ ਇਹ?
ਆਹਾ ਬਾਹਮਣ
ਇਹ ਸਾਰਾ ਕੋਈ ਲਾਈ ਰੱਖਦਾ।
ਯਾ ਸਾਰਾ ਕੋ ਲਾਈ ਰੱਖਦਾ ਹੈ।
ਆਏ ਬਾਹਮਣ
ਉਹਦਾ ਲਵਾਇਆ ਸੀ ਵੀ ਜਾ ਕੇ ਦਾ ਨੇਲ ਦਾ।
ਤੁਹਾਡੇ ਦਾ ਨਹੀਂ ਲਾਇਆ।
ਉਹ ਤਈਆਂ ਨੇ ਰੋਬਿਨ ਬੇਟਾ ਅਜੇ ਘਰੇ ਨਾ ਆਈ।
ਖਿੱਚ ਫੋਟੋ ਆਈਆਂ ਨਿਕਲ।
ਸੋਹਣਾ
ਆ ਯਾ ਫੋਨ 'ਚ ਬਣਾਉਣ ਦਿਆ।
ਉਹ ਵੀ ਹੋਰ ਜੀ
ਉਹ ਯਾਰ ਬਲੌਗ ਬੰਦ ਕਰ 2 ਮਿੰਟ।
ਕਾਤੋਂ ਕਰ ਯਾਰ,
ਮੈਂ ਵਲੌਗ ਬਣਾਉਣਾ, ਤੂੰ ਜਾ ਵੀਡੀਓ ਬਣਾ ਤੂੰ ਮੰਮਾ।
ਲਾਇਓ।
ਫੋਨ ਆਉਂਦਿਆ ਜੇ।
ਤੂੰ ਕਰਨਾ ਬਾਹਮਣਾ ਮੈਨੂੰ ਤੇ।
ਉਹ ਲਾਈਟ ਇੱਧਰ ਕਰ ਰੋਬਿਨ।
ਦਿਖਣ ਨਹੀਂ ਦੀ ਥੱਲੇ।
ਸਹੀ ਆ, ਪੂਰਾ ਪੂਰਾ ਨਾ।
ਕਿਹਦਾ ਫੋਨ ਆਉਂਦਾ ਨਿੱਕਿਆ?
ਕਿਤੇ ਫੋਨ ਵੇਖਣ ਡਿਆ ਵਾ ਦਿਲਬਾਗ ਸਰਪੰਚ।
ਡਾਕਟਰ ਸੋਲ ਦਾ।
ਐਕਟਰ ਸੋਹਲਾ ਫੋਨ ਵੇਖਦਾ।
ਯੈਸ ਆ, ਕਮੈਂਟ ਕਰਿਓ ਕਿੱਦਾਂ ਦੇ ਲੱਗਦੇ ਪਏ ਆ। ਚੈੱਕ ਕਰੋ। ਹਾਂਜੀ, ਚੱਕੋ ਪਰਾਠਾ ਬਾਮਣਾ, ਚੱਕੋ ਪਰਾਠਾ।
ਇਹ ਆਪਣੇ ਬਾਹਮਣ ਪੁੱਤ ਨੇ ਬਣਾਏ ਆ।
ਅੱਗੇ ਡਿੱਗਾ ਸੀ।
ਮੈਂ ਕਰਦਾ ਹੈਲੋ।
ਹਾਂ।
ਹਾਂਜੀ
ਡਿੱਗਾ ਹੀ ਦੇ। ਹਾਂ, ਰਹਿ ਗਿਆ ਵਾ ਤੇ ਬਾਅਦ ਚੋਂ ਕਰਦੇ ਆ।
ਆ ਵੇਖੋ ਉਸਤਾਦ ਜੀ ਸਿੱਧੂ ਉਹ ਭੈਣ ਚੋਦ ਤੇ ਕੈਮਰਾ।
ਲੜੀ ਨਾ ਜਾਓ ਮੰਮਾ। ਯੈਸ ਆ, ਪੂਰੀ ਲਾਈਟ ਦੀ ਵੀਡੀਓ ਬਣਦੀ ਆ ਤੇ ਫਿਰ ਆਪਾਂ ਕਰਦੇ ਆ ਆਪਣਾ ਜੁਗਾੜ। ਹਾਂਜੀ ਦੋਸਤੋ, ਰਾਤੀ ਬਹੁਤ ਜ਼ਿਆਦਾ ਹਨੇਰਾ ਹੋ ਗਿਆ ਸੀ ਲਾਈਟ ਤੇ ਸਟਿੱਕਰ ਜੇ ਕਢਾਉਣ ਤੇ, ਕਿਉਂਕਿ ਸਟਿੱਕਰ ਲੱਭਦੇ ਨਹੀਂ ਪਏ ਸੀ ਗੂਗਲ ਤੇ, ਤਾਂ ਕਰਕੇ ਬਹੁਤ ਜ਼ਿਆਦਾ ਹਨੇਰਾ ਹੋ ਗਿਆ ਸੀ। ਤੇ ਹੁਣ ਅੱਜ ਆਪਾਂ ਇਹਦੀ ਸਰਵਿਸ ਕਰਾਉਣੀ ਆ ਤੇ ਲਾਈਟ ਦਾ ਪੂਰਾ ਕੰਮ ਕੰਪਲੀਟ ਕਰਨਾ ਵਾ। ਤੇ ਚਲੋ ਹੁਣ ਅਸੀਂ ਰੈੱਡ ਕਲਰ ਦੀਆਂ ਦੋ ਲਾਈਟਾਂ ਚਾਹੀਦੀਆਂ ਸੀ ਹੋਰ, ਤੇ ਹੁਣ ਅਸੀਂ ਲੈਣ ਚੱਲੇ ਆ ਫੈਵੀਕਿਕ। ਤੇ ਬਾਕੀ ਆਪਾਂ ਲਾਈਟ ਦਾ ਪੂਰਾ ਕੰਮ ਕੰਪਲੀਟ ਕਰ ਲਈਏ ਤੇ ਫਿਰ ਉਸ ਤੋਂ ਬਾਅਦ ਆਪਾਂ ਜਾਵਾਂਗੇ ਸਰਵਿਸ ਕਰਾਉਣ, ਤੇ ਬਾਕੀ ਆਪਾਂ ਬਾਅਦ ਚ ਵੇਖਦੇ ਹਾਂ। ਹਾਂਜੀ, ਚਲੋ ਆਪਣੀ ਬੱਗੀ ਆਪਾਂ ਕੱਢਦੇ ਹਾਂ ਬਾਹਰ ਤੇ ਬਾਕੀ ਆਪਾਂ ਵੇਖਦੇ ਹਾਂ ਕੀ ਸਿਸਟਮ ਆ। ਹਜੇ ਢੱਕਣ ਵੀ ਪਾਉਣਾ ਪਰਿਓ, ਹਜੇ ਢੱਕਣ ਵੀ ਪਾਉਣਾ, ਬਹੁਤ ਕੰਮ ਹੋਣ ਵਾਲੇ ਆ। ਮੇਲਾ ਮਿੰਟੋ ਮਿੰਟ ਲਾਗੇ ਆਈ ਜਾਂਦਾ ਹੋਣਾ। ਚੈੱਕ ਕਰੋ ਸਾਡੀ ਗਲੀ ਦਾ ਮਾਹੌਲ, ਤੜਕੇ ਆ 8-9 ਵਜੇ ਦਾ ਮਾਹੌਲ ਆ। ਤੇ ਚਲੋ ਚੱਲਦੇ ਆ ਫੜ
ਯਾਰ ਬੰਦ ਕਰ ਦੇ।
ਕਰਦੇ ਲੈ ਤੋ। ਹਾਂਜੀ ਮਿੱਤਰੋ, ਅੱਜ ਮੱਸਿਆ ਵਾ ਤੇ ਰੌਣਕਾਂ ਸ਼ੌਣਕਾਂ ਚੈੱਕ ਕਰੋ ਤੁਸੀਂ, ਬਾਕੀ ਪੂਰੀਆਂ ਰੌਣਕਾਂ ਲੱਗੀਆਂ ਆ ਨੂਰ ਦੇ ਅੱਡੇ ਤੇ। ਬਾਕੀ ਚਲੋ ਆਪਾਂ ਚੱਲਦੇ ਆ। ਫੈਵੀਕਿਕ ਲੈ ਲਈ ਆਪਾਂ 50 ਵਾਲੀ ਤੇ ਦੋ ਲਾਈਟਾਂ ਲੈਣੀਆਂ ਰੈੱਡ ਕਲਰ ਦੀਆਂ, ਕਿਉਂਕਿ ਜਿਹੜੀ ਇੰਜਲ ਆ ਨਾ ਉਹਦਾ ਮੂੰਹ ਕਰਨਾ ਰੈੱਡ ਕਲਰ ਦਾ। ਫੜੀ ਮੱਸਿਆ ਕਰਕੇ ਅੱਜ ਭੀੜ ਬਹੁਤ ਹੋਣੀ ਬਾਜ਼ਾਰ 'ਚ। ਆਪਾਂ ਬਾਜ਼ਾਰ 'ਚ ਜਾਣਾ ਨਹੀਂ ਆ, ਆਪਾਂ ਇੱਥੋਂ ਕਿ ਲੈਣੀਆਂ ਨਾ ਰੋਬਿਨ।
ਹਾਂ।
ਬਾਕੀ ਮੇਲੇ ਦੀ ਪੂਰੀ ਤਿਆਰੀ ਆ, ਹੁਣ ਦੇਖੋ ਕੀ ਕੀ ਬਣਦਾ ਵਾ। ਅਜੇ ਅੱਗੇ ਸਾਨੂੰ ਕੁਝ ਨਹੀਂ ਪਤਾ, 5 ਤਰੀਕ ਨੂੰ ਜਾਵਾਂਗੇ ਫਿਰ ਮੇਲੇ ਤੇ ਪਤਾ ਲੱਗੂਗਾ ਨਾ। ਹਾਂ।
ਹਾਂ।
ਹਾਂਜੀ ਮਿੱਤਰੋ, ਦੋ ਦੋ ਲਾਲ ਲਾਈਟਾਂ ਲੈ ਲਈਆਂ ਵਾ, ਉਹ ਵੇਖੋ ਲੈਣ ਡਿਆ ਰੋਬਿਨ। ਤੇ ਬਾਕੀ ਦੋ ਲਾਲ ਲਾਈਟਾਂ ਲੈ ਗਏ ਤੇ ਫਿਰ ਆਪਾਂ ਲਾਈਟ ਦਾ ਪੂਰਾ ਕੰਮ ਕੰਪਲੀਟ ਕਰਦੇ ਹਾਂ।
ਚਲੋ ਫਿਰ ਮਿੱਤਰੋ, ਮਿਲਦੇ ਆ ਆਪਾਂ। ਹਾਂਜੀ ਮਿੱਤਰੋ, ਆਪਾਂ ਸਾਰਾ ਕੁਝ ਲੈ ਆਂਤਾ ਵਾ ਤੇ ਭੀੜ ਬਹੁਤ ਜ਼ਿਆਦਾ ਸੀ, ਟਾਈਮ ਬਹੁਤ ਜ਼ਿਆਦਾ ਲੱਗ ਗਿਆ ਵਾ। ਤੇ ਬਾਕੀ ਆਪਾਂ ਆਪਣਾ ਪੂਰਾ ਸਮਾਨ ਲੈ ਆਂਤਾ ਵਾ, ਦੋ ਆ ਲਿਆਂਦੀਆਂ ਵਾ ਤੇ ਇੱਕ ਬੱਸ ਫੈਵੀਕਵਿਕ ਲਿਆਂਦੀ ਆ। ਤੇ ਚਲੋ ਆਪਾਂ ਕੰਮ ਸ਼ੁਰੂ ਕਰਤਾ ਆ ਤੇ ਹੁਣ ਦੇਖਦੇ ਆ ਲਾਈਟ ਕਿੱਦਾਂ ਲੱਗਦੀ ਆ। ਬਾਕੀ ਲਾਈਟ ਪੂਰੀ ਕੰਪਲੀਟ ਕਰਕੇ ਤੇ ਆਪਾਂ ਇਸ ਤੋਂ ਬਾਅਦ ਜਾਵਾਂਗੇ ਇਹਦੀ ਸਰਵਿਸ ਕਰਾਉਣ। ਇਹ ਥੋੜੀ ਜਿਹੀ ਮਿਸ ਵੀ ਮਾਰਦਾ ਵਾ ਤੇ ਫਿਰ ਬਾਕੀ ਆਪਾਂ ਦੇਖਦੇ ਆ। ਸੋ ਇਹਦਾ ਫਿਲਹਾਲ ਕੰਮ ਹੋਣ ਵਾਲਾ ਵਾ, ਜਿਹੜਾ ਇੰਪੋਰਟੈਂਟ ਆ, ਇੱਕ ਸਮੋਕ ਹੋਣ ਵਾਲੀ ਆ। ਤੇ ਬਾਕੀ ਟਾਇਰ ਅੱਗੇ ਵੇਖਦੇ ਆ ਪਵਾਉਣਾ ਆ ਕਿ ਨਹੀਂ। ਤੇ ਬਾਕੀ ਇਸ਼ਾਰੇ ਇਸ਼ੂਰੇ ਆਪਾਂ ਸਾਰਾ ਕੁਝ ਲਾ ਦੇਣਾ, ਅਗਲੇ ਪਿਛੇ ਸਾਰੇ ਲਾ ਪਿੰਕ ਹੀ। ਹੁਣ ਵੇਲਾ ਲਾਲ ਗਿਆ ਸੀ, ਤੈਨੂੰ ਮੈਂ ਕਿਹਾ ਵੀ ਸੀ ਨਾ।
ਲਾ ਕੇ ਵੇਖ ਲੈਨੇ ਯਾਰ, ਵਿੱਚ ਹੋਣਾ।
ਪਿੰਕ ਵੇਖਦੇ ਆ ਕਿੱਦਾਂ ਲੱਗਦੀ। ਮਿੱਤਰੋ, ਬਾਕੀ ਪੂਰਾ ਸਮਾਨ ਸਾਡਾ ਹੋਣ ਨਹੀਂ ਦਿਆ ਤੇ ਹੁਣ ਪਲਾਸ ਲੱਭਣਾ, ਪਲਾਸ ਜਲਦੀ ਲੱਭ ਜੇ, ਮੈਨੂੰ ਨੀ ਲੱਗਦਾ ਜਲਦੀ ਉਹ ਲੱਭ ਹੀ ਗਿਆ। ਚਲੋ ਪਲਾਸ ਲੱਭ ਗਿਆ, ਫੜ ਪਲਾਸ। ਬਾਕੀ ਰੋਬਿਨ ਮਕੈਨਿਕ ਬਣਿਆ ਵਾ ਤੇ ਆਪਾਂ ਇਹਨੂੰ ਸਮਾਨ ਸਮੂਨ ਚੀਜ਼ ਚੂਜ਼ ਫੜਾਉਣ ਵਾਲੇ ਆ। ਤੇ ਬਾਕੀ ਤੁਸੀਂ ਹੋਰ ਕੋ ਨਾ ਸਮਝ ਲਿਓ, ਆਪਾਂ ਹੋਰ ਕੋ ਕਹਿੰਦੇ ਆ ਸਮਾਨ ਜੋ ਵੀ ਪਿਆ ਵਾ, ਕੁਛ ਉਦਾਂ ਦਾ ਨਹੀਂ ਸਮਝਿਓ। ਕੀ ਹੋਇਆ ਇਹਨੂੰ? ਆ ਥਿੰਮਣਾ ਚਾਹੀਦੀਆਂ ਕਿ ਇਹ ਵੀ ਨਵੀਆਂ ਲਿਆਵਾਂਗੇ ਅੱਜ।
ਤਾਰ ਨਹੀਂ ਹੈਗੀ। ਮਨਾ ਤਾਰ ਹੀ ਨਹੀਂ ਹੈਗੀ ਉਹਦੇ ਵਿੱਚ। ਉਹਨੂੰ ਕੱਟ ਲਈਏ ਯਾਰ।
ਕਾਟੇ ਹੋਏ ਪਰ ਜੇ ਲੱਗੀ ਨਾ
ਕੀ ਨਾ ਲੱਗੇ।
ਪੂਰੀ ਹੁਣ ਪੂਰੀ ਪੂਰੀ ਕੱਟੀ ਹੁਣ। ਮਿੱਤਰੋ, ਆਪਾਂ ਲਾਉਣ ਲੱਗੇ ਆ ਲਾਈਟ। ਓ ਮਾਈ ਗੋਡ, ਪਰ ਇਹ ਸਾਰੀ ਪਿੰਕ ਹੋ ਗਈ ਓਏ।
ਹੁਣ ਚਿੱਟੀ ਚਿੱਟੀ ਚਲਾਵਾਂਗੇ, ਚਿੱਟੀ ਤੇ ਚੱਲਣ ਨਹੀਂ ਦੇਈ।
ਆਹੋ, ਪਰ ਹੁਣ ਵੇਖਦੇ ਆ ਕਿੱਡੀ ਐਂਡਲੈਸ ਹੁੰਦੀ ਆ।
ਬਾਕੀ ਹੁਣ ਵੇਖਦੇ ਆ ਗਾਇਸ, ਐਂਡਲੈਸ ਪੂਰੀ ਅਸੀਂ ਬੱਗੀ ਦੀ ਕਰਾਉਣ ਡਏ।
ਹਾਏ, ਅਸੀਂ ਵੀ ਨਹੀਂ ਸੋਚਿਆ ਕਿੱਦਾਂ ਦੀ ਲੱਗੂਗੀ ਹੁਣੇ। ਬਾਕੀ ਹੁਣ ਜਗਾ ਕੇ ਪਤਾ ਲੱਗੂਗਾ। ਜੈ ਬੱਬੇ ਦੀ। ਇਹ ਰੋਬਿਨ।
ਬੰਦ ਕਰ ਲਾਈਟ।
ਫਿਲਹਾਲ ਹਲੇ ਦਿਮਾਗ ਖਰਾਬ ਹੋ ਗਿਆ ਵਾ ਪੂਰਾ, ਹਜੇ ਕੋਈ ਸਮਝ ਨਹੀਂ ਲੱਗਣ ਦੀ। ਜਿਹੜੀ ਆ ਪਿੰਕ ਲਾਲ ਲਿਆਂਦੀ, ਇਹ ਵੀ ਉਹਨੇ ਪਿੰਕ ਮਿਲ ਗਈ ਆ। ਤੇ ਆ ਜਿਹੜਾ ਮੂੰਹ ਆ ਨਾ, ਇਹ ਜ਼ਿਆਦਾ ਜਗੀ ਜਾਂਦਾ ਵਾ, ਮਤਲਬ ਜਿਹੜੀ ਚਿੱਟੀ ਲਾਈਟ ਆ ਨਾ, ਉਹ ਦਿਖਦੀ ਨਹੀਂ ਪਈ। ਤੇ ਹੁਣ ਅਸੀਂ ਕਿਹਾ ਵਾ ਕਿ ਜਿਹੜੀ ਨਿਓਨ ਲਾਈਟ ਆ ਨਾ, ਉਹਦਾ ਮਤਲਬ ਜਿਹੜਾ ਕਵਰ ਹੁੰਦਾ ਆ ਨਾ, ਉਹ ਕੱਟ ਕੇ ਤੇ ਉਹ ਨਿਓਨ ਲਾਈਟ ਵਿੱਚੋਂ ਕੱਢ ਕੇ ਫਿਰ ਆਪਾਂ ਉਹ ਲਾਵਾਂਗੇ। ਤੇ ਹੁਣ ਦੇਖਦੇ ਆ ਉਹ ਲਾ ਕੇ ਕਿੱਦਾਂ ਦੀ ਬਣਦੀ ਆ। ਬਾਕੀ ਫਿਰ ਜੇ ਨਾ ਗੱਲ ਬਣੀ ਤੇ ਫਿਰ ਆਪਾਂ ਟਿੱਕੀਆਂ ਲਾ ਲਾਂਗੇ ਇਹਦੇ ਵਿੱਚ, ਇਹਦੇ ਨਾਲ ਦੀਆਂ ਵਾਈਟ ਕਲਰ ਦੀਆਂ। ਤੇ ਬਾਕੀ ਆਹ ਬਹੁਤ ਜ਼ਿਆਦਾ ਜਗਨ ਦੀ ਆ ਤੇ ਫਿਰ ਜਿਹੜੀ ਵਾਈਟ ਕਲਰ ਦੀ ਆ ਨਾ, ਉਹ ਦਿਖਦੀ ਨਹੀਂ ਪਈ।
ਰੁਕ ਜਾ, ਇਹ ਕਿਸੇ ਢੰਗ ਨਾਲ ਕੱਟ, ਇੱਧਰ ਦਿਖਾ।
ਰੁਕ ਜਾ।
ਮਸਾਂ ਕਿਤੇ ਆ ਲਾਈਟ ਕੱਢੀ ਸੀ ਆਪਾਂ, ਬਹੁਤ ਮੁਸ਼ਕਲਾਂ ਨਾਲ ਨਿਕਲੀ ਇਹ। ਡਰ ਹੀ ਲੱਗੀ ਜਾਂਦਾ ਸੀ ਕਦੇ ਕੱਟੀ ਨਾ ਜਾਵੇ, ਕੱਟੀ ਨਾ ਜਾਵੇ। ਆ ਇੱਕ ਕੱਢਣੀ ਆ ਅਜੇ, ਇੱਕ ਕੱਢ ਲਈ ਆ ਤੇ ਬਾਕੀ ਹੁਣ ਉਧਰੋਂ ਤਾਰਾਂ ਲੰਘਾਤੀਆਂ ਵਾ। ਤਾਰ ਆਹੋ ਮੋਟੀ ਲੱਗ ਜੂਗੀ ਓਏ।
ਆਪਣੀ ਮਰਜ਼ੀ ਆ, ਜਿਹੜੀ ਹੈਗੀ ਲਾ ਲਓ।
ਇੱਧਰ ਹੀ ਆ, ਐ ਨਾ ਲਾਈਏ, ਉੱਪਰ ਨੂੰ ਮੂੰਹ ਕਰਕੇ ਲਾਈਏ ਹੁਣ ਇਹਦਾ। ਇੰਜ ਲੱਗ ਜੂਗੀ,
ਜੋੜਨੀ ਆ ਆਪਾਂ, ਇੱਕ ਵਾਰੀ ਹਲੇ ਲਾ ਕੇ ਵੇਖ ਲਈਏ ਨਾ, ਕਿਉਂਕਿ ਆਪਾਂ ਹਾਲੇ ਕਿਹੜੀ ਫੈਵਿਕਵਿਕ ਥੱਲੇ ਪਾਤੀ ਆ।
ਕਿਉਂਕਿ ਐ ਨੂੰ ਲਾਈਟ ਵੱਜਣੀ ਆ। ਆਹੋ ਚੱਲ ਇੰਜ ਵੀ ਕਰ ਲਾ। ਦੇਖਦੇ ਆ, ਲੁੱਕ ਆਉਂਦੀ ਆ, ਹਜੇ ਰੈੱਡ ਨਹੀਂ ਜਗੀ ਫੇਰ। ਹਾਂਜੀ ਮਿੱਤਰੋ, ਉਹਦਾ ਟਾਂਕਾ ਲੱਥ ਗਿਆ ਸੀ ਇੱਕ ਦਾ, ਇੱਕ ਟੁੱਟ ਗਈ ਸੀ, ਉਹਦਾ ਟਾਂਕਾ ਲੱਥ ਗਿਆ ਸੀ। ਹੁਣ ਉਹ ਲਵਾਉਣ ਚੱਲੇ ਆ ਤੇ ਬੈਟਰੀ ਇਦਾਂ ਹੀ ਲੱਗੀ ਆ। ਮੈਂ ਕਿਹਾ ਹੁਣੇ ਤੇ ਆ ਜਾਣਾ ਵਾ। ਤੇ ਬਾਕੀ ਉਹਦਾ ਟਾਂਕਾ ਲੱਥ ਗਿਆ, ਦਿਖਾਈ ਓਏ ਇਹਦਾ ਟਾਂਕਾ।
ਟਾਂਕਾ ਦੇ ਦਾ ਲਥਾਰ ਵਾ।
ਟਾਂਕਾ ਇਹਦਾ ਲੱਥਾ ਵਾ ਤੇ ਬਾਕੀ ਉਹ ਲਵਾਉਣ ਚੱਲੇ ਆ। ਚਲੋ ਬਾਈ, ਆਪਣੀ ਬੱਗੀ ਬਾਹਰ ਕੱਢ ਲਈਏ। ਫੜ ਫੋਨ। ਟਾਂਕਾ ਲਾਉਣ ਲੱਗੇ ਆ ਮਿੱਤਰੋ, ਉਹ ਤੇ ਲਾਉਣ ਲੱਗੇ ਆ। ਲੱਥੂਗਾ ਤਾਂ ਨਹੀਂ? ਨਹੀਂ, ਟੇਪ ਲਿਆਂਦੀ ਆ, ਉਹ ਲਾ
ਉਹ ਨਹੀਂ ਭਰਾ
ਹੂੰ, ਲਿਆਂਦੀ ਲਿਆਂਦੀ।
ਲੈਣੀ ਸੀ ਨਾਲ।
ਤਾਰ ਕਿੰਨੀ ਕੁ ਲੈਣੀ ਆ?
ਵੀਹਾਂ ਕੁ ਦੇ ਦੇ ਦੋ। ਬਾਕੀ ਮਿੱਤਰੋ, ਆਪਾਂ ਲਾਈਟ ਵੀ ਲਾ ਲਈ ਆ ਇੱਧਰ ਤੇ ਬਾਕੀ ਏਸੀ ਵੀ ਚਲਾ ਲਿਆ ਵਾ। ਬਾਹਰ ਬਹੁਤ ਗਰਮੀ ਹੋ ਗਈ, 24 ਡਿਗਰੀ ਤੇ ਕਰਤਾ ਵਾ, ਕਿਉਂਕਿ ਬਾਹਰ ਬਹੁਤ ਜ਼ਿਆਦਾ ਗਰਮੀ ਹੁੰਦੀ ਸੀ, ਗਰਮੀ ਲੱਗਦੀ ਪਈ ਸੀ ਤੇ ਫਿਰ ਆਪਾਂ ਅੰਦਰ ਆ ਗਏ ਆ ਰੂਮ 'ਚ ਆਪਣੇ 'ਚ। ਤੇ ਬਾਕੀ ਇੱਧਰ ਗਾਣੇ ਵੀ ਲਾ ਲਏ ਆ। ਮੈਂ ਕਹਿਣਾ ਕਿ ਰੋਬਿਨ ਨੂੰ ਕਹਿਣਾ ਬੰਦ ਹੀ ਰਹਿਣ ਦੀਏ, ਕਿਉਂਕਿ ਵਲੌਗ ਦੇ ਵਿੱਚ ਕਾਪੀਰਾਈਟ ਆ ਜਾਣਾ ਵਾ। ਤੇ ਬਾਕੀ ਆਪਾਂ ਆਪਣੀ ਬਾਈਕ ਇੱਥੇ ਖਿਲਾਰ ਲਈ ਆ ਤੇ ਅੱਜ ਭਰਾ ਤੁਹਾਡੇ ਦੀ ਨਿਊ ਅਲਮਾਰੀ ਵੀ ਆ ਗਈ ਆ।
अभी मजा आएगा ना भिड़ू।
ਇਹਦੇ 'ਚ ਆਪਣੇ ਕੱਪੜੇ ਰਹੂਗੇ, ਬਾਕੀ ਇਹ 'ਚ ਹੋਰ ਕਿਸੇ ਦੇ ਕੱਪੜੇ ਨਹੀਂ ਹੋਊਗੇ। ਤੇ ਬਾਕੀ ਇੱਧਰ ਕੰਮ ਸਟਾਰਟ ਆ ਪੂਰਾ ਤੇ ਲਾਈਟਾਂ ਲਾਉਣੇ ਆ। ਤੇ ਬਾਕੀ ਹੁਣ ਜਦੋਂ ਲਾਈਟ ਤਿਆਰ ਹੁੰਦੀ ਆ, ਉਦੋਂ ਹੀ ਤੁਹਾਨੂੰ ਦਿਖਾਉਣੇ ਆ। ਤੇ ਬਾਕੀ ਚਲੋ ਮਿਲਦੇ ਆ। ਬਾਕੀ ਮਿੱਤਰੋ, ਆਪਾਂ ਇੱਕ ਲਾਈਟ ਕੰਪਲੀਟ ਕਰ ਲਈ ਆ ਤੇ ਉਹ ਆਪਾਂ ਤੁਹਾਨੂੰ ਹਜੇ ਨਹੀਂ ਦਿਖਾਉਣੀ। ਜੋ ਦੋਵੇਂ ਲਾਈਟਾਂ ਕੰਪਲੀਟ ਹੋ ਗਈਆਂ, ਉਦੋਂ ਆਪਾਂ ਦਿਖਾਵਾਂਗੇ ਦੋਵੇਂ ਲਾਈਟਾਂ। ਤੇ ਬਾਕੀ ਸੋ ਆਪਣਾ ਕੰਮ ਸਾਰਾ ਕੰਪਲੀਟ ਹੋ ਚੱਲਾ ਵਾ, ਬਾਕੀ ਸਾਰਾ ਕਿੱਥੋਂ ਹੋ ਚੱਲਾ ਵਾ, ਬਾਕੀ ਆਪਣਾ ਕੰਮ ਕੰਪਲੀਟ ਹੋ ਚੱਲਾ ਵਾ ਕੱਲੀਆਂ ਲਾਈਟਾਂ ਦਾ। ਤੇ ਸਰਵਿਸ ਆਪਾਂ ਹਜੇ ਕਰਾਉਣ ਚੱਲੇ ਆ। ਤੇ ਵਲੌਗ ਦੇ ਨਾਲ ਜੁੜੇ ਰਹੋ, ਵਲੌਗ ਨੂੰ ਸਕਿਪ ਨਾ ਕਰਿਓ। ਤੇ ਬਾਕੀ ਜਿਹੜੇ ਵੀ ਮੇਰੇ ਭਰਾ ਚੈਨਲ ਤੇ ਨਿਊ ਹੁੰਦੇ ਆ, ਜਿਹੜੇ ਵੀ ਮੇਰੇ ਭਰਾ ਚੈਨਲ ਤੇ ਨਿਊ ਹੁੰਦੇ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਤੇ ਬਾਕੀ ਇੱਧਰ ਕੰਮ ਹਜੇ ਰੈਡੀ ਆ, ਪੂਰਾ ਓਕੇ ਚੱਲਦਾ ਪਿਆ ਵਾ ਕੰਮ। ਤੇ ਬਾਕੀ ਹੁਣ ਦੇਖਦੇ ਆ, ਸਰਵਿਸ ਕਰਾਉਣ ਜਾਣਾ ਵਾ ਤੇ ਟਾਈਮ ਹੋ ਗਿਆ ਵਾ, 1:30 ਵਜੇ ਚੱਲਾ ਵਾ ਟਾਈਮ। ਤੇ ਬਾਕੀ ਚਲੋ 1:30 ਹੋ ਚੱਲੇ ਆ ਤੇ ਫਿਰ ਆਪਾਂ ਵੇਖਦੇ ਆ ਆਪਣਾ ਕੀ ਹਿਸਾਬ ਕਿਤਾਬ ਆ। ਇੱਧਰ ਹਜੇ ਮੋਟਰਸਾਈਕਲ ਖੋਲਿਆ ਵਾ ਤੇ ਫਿਰ ਆਪਾਂ ਚੱਲਦੇ ਆ। ਹਾਂਜੀ ਮਿੱਤਰੋ, ਇੱਧਰ ਆਪਣੇ ਬੰਦੇ ਆ ਗਏ ਆ, ਰਾਹੁਲ ਹੋਣੀ। ਹੋਰ ਕਿੱਦਾਂ ਰਾਹੁਲ, ਓਕੇ ਆ? ਹੋਰ ਗੱਲ ਸੀ, ਪੂਰੀ ਤਿਆਰੀ ਹੁੰਦੀ ਆ।
ਮੋਟਰਸਾਈਕਲ ਦੀ ਤਿਆਰੀ।
ਮੋਟਰਸਾਈਕਲ ਅੰਦਰ ਲਾਇਆ ਵਾ, ਇੱਥੇ ਗਰਮੀ ਲੱਗਣ ਦੀ, ਮੈਂ ਕਿਹਾ ਅੰਦਰ ਲਾ ਲਈਏ।
ਚਲੋ ਭਾਜੀ ਨੂੰ ਦਿਖਾਈਏ ਫਿਰ।
ਹਾਂ, ਆਇਓ ਵੇਖੀਏ, ਲਾਈਟਾਂ ਹੀ ਤਿਆਰ ਕੀਤੀਆਂ ਆ, ਆਇਓ। ਬਾਕੀ ਮਿੱਤਰੋ, ਆਪਾਂ ਲਾਈਟਾਂ ਤਿਆਰ ਕਰ ਲਈਆਂ ਵਾ ਤੇ ਤੁਹਾਨੂੰ ਪੂਰਾ ਲਾਈਟਾਂ ਦਾ ਰਿਵਿਊ ਚੈੱਕ ਕਰਦੇ ਆ। ਕਮੈਂਟ ਕਰਿਓ ਬਾਕੀ ਕਿੱਦਾਂ ਦੀਆਂ ਲਾਈਟਾਂ ਲੱਗਦੀਆਂ ਤੁਹਾਨੂੰ। ਇੱਧਰ ਰਾਹੁਲ ਹੁਣੀ ਵੀ ਦੋਵੇਂ ਭਰਾ। ਰੋਬਿਨ ਜੀ, 1, 2 ਲਗਾ ਦੇ, 3। ਚੈੱਕ ਕਰੋ ਮਿੱਤਰੋ, ਦੱਸਿਓ ਕਿੱਦਾਂ ਦੀਆਂ ਲੱਗਦੀਆਂ ਬੱਤੀਆਂ। ਚੈੱਕ ਬੰਦ ਕਰੀ ਨੀ ਕਿ ਬੱਤੀਆਂ ਆ ਜਾ ਕੇ ਬੋਝ ਉੱਥੇ ਤਾਰ ਨਹੀਂ ਚੰਗੀ ਤਰ੍ਹਾਂ ਲੱਗੀ ਤਾਂ ਹੁੰਦੀ ਆ। ਹੁਣ ਚੈੱਕ ਕਰੋ, ਚੈੱਕ ਕਰੋ, ਪੂਰੀਆਂ ਅੰਡ ਲੱਗਣੀਆਂ ਕਰਦੇ ਆ ਵੀ ਬੰਦ। ਚੈੱਕ ਕਰੋ, ਬਾਕੀ ਕਮੈਂਟ ਕਰਿਓ ਕਿੱਦਾਂ ਦੀਆਂ ਲੱਗਦੀਆਂ ਪਈਆਂ ਵਾ। ਤੇ ਬਾਕੀ ਮੇਲੇ ਤੋਂ ਬਾਅਦ ਇਹ ਆਪਾਂ ਸੇਲ ਕਰ ਦੇਣੀ ਆ, ਇਹ ਰੱਖਣੀ ਆਣੀ ਆ ਕਿਉਂਕਿ ਆਪਾਂ ਫੇਰ ਬਣਾ ਲਾਂਗੇ, ਕੋਈ ਨਹੀਂ, ਏਡਾ ਕੋਈ ਚੱਕਰ ਨਹੀਂ ਆਇਆ। ਕਿਸੇ ਭਰਾ ਨੂੰ ਚਾਹੀਦੀਆਂ ਹੋਈਆਂ ਤੇ ਦੱਸ ਦਿਓ। ਤੇ ਬਾਕੀ ਕਮੈਂਟ ਕਰਿਓ ਕਿੱਦਾਂ ਦੀਆਂ ਲੱਗਦੀਆਂ ਪਈਆਂ ਵਾ। ਤੇ ਬਾਕੀ ਆਪਾਂ ਹਜੇ ਨਹੀਂ ਲਾਉਣੀਆਂ, 5 ਤਰੀਕ ਨੂੰ ਲਾਵਾਂਗੇ। ਤੇ ਚਲੋ ਹੁਣ ਆਪਾਂ ਚੱਲਦੇ ਆਂ ਸਰਵਿਸ ਕਰਾਉਣ। ਹਾਂਜੀ ਮਿੱਤਰੋ, ਆਪਾਂ ਸਰਵਿਸ ਕਰਾਉਣ ਜਾਣੇ ਪਏ ਆ। ਆਪਾਂ ਆ ਗਏ ਆ ਇੱਧਰ ਕੀ ਕਿਹੜੇ ਰੋਡ ਵੱਲ, ਝਬਾਲ ਰੋਡ ਵੱਲ ਆ ਗਏ ਆ, ਕਿਉਂਕਿ ਉੱਥੋਂ ਵੀਰ ਆ, ਉਹਦੀਆਂ ਇੰਸਟਾ ਤੇ ਵੀਡੀਓ ਵੇਖੀਆਂ ਸੀ, ਉਹ ਸਰਵਿਸ ਵਧੀਆ ਕਰਦਾ ਵਾ। ਨਾਲੇ ਇਹ ਹੈਗਾ ਵਾ ਕੀ ਉਹਦਾ ਨਾਂ, ਮਿਸ ਬਹੁਤ ਜ਼ਿਆਦਾ ਮਾਰਦਾ, ਆਪਣੀ ਬਾਈਕ ਮਿਸ ਮਾਰਦੀ ਆ, ਉਹ ਚੈੱਕ ਕਰਾਉਣੀ ਆ। ਬਾਕੀ ਆਫ ਰੋਡਿੰਗ ਬਹੁਤ ਜ਼ਿਆਦੀ ਆ, ਪਤਾ ਨਹੀਂ ਕਿਹੜੇ ਵੇਲੇ ਡਿੱਗ ਜਾਣਾ ਵਾ। ਮੈਂ ਰੋਬਿਨ ਨੂੰ ਫੋਨ ਫੜਾਉਣਾ ਬੜੀ ਰੋਬਿਨ। ਉਹ ਦੋਨੇ ਪਿੱਛੇ ਆਉਂਦੇ ਆ, ਇਹ ਘਰੇ ਆਏ ਸੀ, ਉਹਨਾਂ ਨੂੰ ਵੀ ਨਾਲ ਹੀ ਲੈ ਆਂਦਾ ਆ।
ਬਾਕੀ ਵੱਡੇ ਰੋਡ ਤੇ ਆਪਾਂ ਨਿਕਲ ਚੱਲੇ ਆ ਤੇ ਆ ਦੋਨੇ ਆਉਂਦੇ ਆ ਪਿੱਛੇ। ਤੇ ਬਾਈਕ ਆਪਣੀ ਮਤਲਬ ਤੇਲ ਬਹੁਤ ਘੱਟ ਆ, ਕੋਈ ਪਤਾ ਨਹੀਂ ਇਹਦਾ ਕਿੱਥੇ ਖਤਮ ਹੋ ਜਾਣਾ ਵਾ। ਤੇ ਬਾਕੀ ਆਪਾਂ ਵੱਡੇ ਰੋਡ ਤੇ ਕਹਿਣੂ ਐਨੂੰ ਓਏ ਐਨੂੰ। ਹਾਂਜੀ ਮਿੱਤਰੋ, ਸਰਵਿਸ ਕਰਾਉਣ ਆ ਗਏ ਆ ਤੇ ਮੋਟਰਸਾਈਕਲ ਆਪਾਂ ਲਾ ਲਿਆ ਵਾ। ਤੇ ਬਾਕੀ ਤੇਲ ਚੈੱਕ ਕਰੋ ਕਿੱਦਾਂ ਨਿਕਲਿਆ ਜੀ, ਕਾਲਾ ਹੀ ਪੂਰਾ ਕਾਲਾ ਤੇਲ ਨਿਕਲਿਆ ਵਾ। ਜੋ ਸ਼ੇਖ ਫਤਿਹ ਸਾਰੇ ਕਿਤੇ ਤੇ ਆਪਾਂ ਹੋ ਕੇ ਆਉਂਦੇ ਰਹੇ ਆ। ਤੇ ਉਦੋਂ 7-8 ਮਹੀਨੇ ਹੋ ਚੱਲੇ ਆ ਸਰਵਿਸ ਉੱਕਾ ਨਹੀਂ ਕਰਾਈ। ਤੇ ਆਪਾਂ ਉਦੋਂ ਕਲੱਚ ਪਲੇਟਾਂ ਵੀ ਪਤਾ ਨਹੀਂ ਜ਼ਿਆਦਾ, ਆਪਾਂ ਕਲੱਚ ਪਲੇਟਾਂ ਵੀ ਉੱਦਾਂ ਪਵਾ ਲਈਆਂ ਸੀ, ਪਵਾਈਆਂ ਓਰੀਜਨਲ ਏਜੰਸੀ ਚੋਂ ਲਿਆ ਕੇ ਉੱਦਾਂ ਪਵਾ ਲਈਆਂ ਸੀ, ਪਰ ਸਰਵਿਸ ਨਹੀਂ ਕਰਾਈ ਸੀ ਉਦੋਂ। ਤੇ ਬਾਕੀ ਤੇਲ ਚੈੱਕ ਕਰੋ ਪੂਰਾ ਕਿੱਦਾਂ ਦਾ ਨਿਕਲਿਆ, ਵੇਖ ਰਾਹੁਲ ਹੱਥ ਲੱਗ ਆ।
ਮੈਂ ਕਿਤੇ ਮੂੰਹ ਨੂੰ ਲਵਾ
ਚੈੱਕ ਕਰੋ ਤੇਲ, ਬੇੜਾ ਹੀ ਗਰਕ ਹੋਇਆ ਵਾ।
ਪਾਣੀ।
ਬਾਕੀ ਕਲੱਚ ਪਲੇਟਾਂ ਦਾ ਸੋਚਦੇ ਆ ਪਵਾਉਣੀਆਂ ਕਿ ਨਹੀਂ। ਵੀਰ ਕਹਿਣ ਦਿਆ ਵਾ ਕਿ 110 ਲੱਗੂਗਾ, ਸਸਤੀਆਂ ਕਿ 110, ਇਹ 110 ਲੱਗੂਗਾ ਮੋਟਰਸਾਈਕਲ।
ਸਸਤੀਆਂ ਵਾ ਬਾਜ਼ਾਰ ਨਾਲੋਂ।
ਬਾਕੀ ਵੀਰ ਇੰਨੀ ਗਰੰਟੀ ਲੈਣ ਦਿਆ ਵਾ। ਬਾਕੀ ਆਪਾਂ ਸੋਚਦੇ ਆ ਕਲੱਚ ਪਲੇਟਾਂ ਪਵਾਉਣੀਆਂ ਕਿ ਨਹੀਂ। ਹਜੇ ਸਰਵਿਸ ਤੇ ਲਾਤਾ ਵਾ। ਵੀਰ ਹੋਣੀ ਕਹਿੰਦੇ ਆ ਕਿ ਮਿਸਿੰਗ ਮੁਸਿੰਗ ਜਿਹੜੀ ਕਰਦਾ ਉਹ ਠੀਕ ਹੋ ਜਾਊਗਾ। ਚਲੋ ਬਾਕੀ ਵੇਖਦੇ ਆ ਹੁਣ ਕਰਾਉਣੀ ਆ ਕਿ ਨਹੀਂ, ਦੇਖਦੇ ਆ। ਹਾਂਜੀ ਮਿੱਤਰੋ, ਸਰਵਿਸ ਹੋ ਜਾ, ਬਸ ਵਾਸ਼ ਹੋਣਾ ਵਾ, ਸਰਵਿਸ ਓਕੇ ਆ, ਸਾਰੀ ਹੋ ਗਈ ਆ। ਤੇ ਕਲੱਚ ਪਲੇਟਾਂ ਪਵਾਉਣੀਆਂ ਸੀ, ਉਹ ਆਪਾਂ ਰਹਿਣਤੀਆਂ ਵਾ। ਬਾਕੀ ਸਰਵਿਸ ਹੋ ਗਈ ਆ ਸਾਰੀ, ਮਿਸ ਮਾਰਦਾ ਸੀ ਉਹ ਵੀ ਹੋ ਗਈ ਆ ਸਹੀ। ਤੇ ਚਲੋ ਫਿਰ। ਹਾਂਜੀ ਮਿੱਤਰੋ, ਇੱਧਰ ਆਪਾਂ ਲਿਆਂਦਾ ਵਾ ਢੱਕਣ ਲਿਆਂਦਾ ਵਾ, ਇੱਕ ਢੱਕਣ ਲਿਆਂਦਾ ਵਾ ਤੇ ਇੱਕ ਆਪਾਂ ਲਿਆਂਦਾ ਵਾ ਫਿਲਟਰ। ਕਿੱਥੇ ਗਿਆ ਫਿਲਟਰ? ਇੱਕ ਆਪਾਂ ਲਿਆਂਦਾ ਵਾ ਫਿਲਟਰ। ਤੇ ਬਾਕੀ ਹੁਣ ਪਾਉਣ ਲੱਗੇ ਆ ਆਪਾਂ।
ਮੈਂ ਉਹ ਹੀ ਗਲਤ ਕਰਾਤਾ ਮੈਂ ਚੰਗਾ ਭਲਾ ਖੋਲਣਾ।
ਤੇ ਮੈਨੂੰ ਹੁਣ ਨਹੀਂ ਚੇਤੇ ਇਹਦੇ ਖੋਲਣਾ ਇੱਧਰੋਂ ਹੀ ਖੋਲ ਉੱਧਰੋਂ ਦਿੱਤਾ। ਚਲੋ ਹੁਣ ਆਪਾਂ ਫਿਲਟਰ ਪਾਉਣ ਲੱਗੇ ਆ।
ਤੇ ਫਿਰ ਆ ਢੱਕਣ ਲਾਵਾਂਗੇ। ਢੱਕਣ ਦਾ ਤੇ ਇਹਦਾ ਰੰਗ ਹੀ ਨਹੀਂ ਮੈਚ ਹੋਣ ਡਿਆ ਏ।
ਤੇ ਸਮੋਕ ਸਮੂਕ ਆਪਾਂ ਕਰਾਉਣੀ ਤੇ ਹੈਗੀ ਥੋੜੇ ਉਹ ਗਲਤ ਕਰਾਤਾ ਹੀ ਅੱਗੇ ਨਹੀਂ।
ਆਹ ਸਮੋਕ ਹੋ ਹੀ ਜਾਣੀ ਆ। ਜਲਦੀ ਖੋਲ ਮਿੰਟੋ ਮਿੰਟ, ਗਰਮੀ ਬੜੀ ਓ।
ਪਾਣੀ ਪੀ ਲਾ।
ਆਹੋ ਪਾਣੀ ਪੀ ਜਿੰਮ 'ਚ ਜਾ ਕੇ ਪੀ ਲਾਂਗੇ, ਕੋਈ ਨੀ।
ਇਹ ਮੈਂ ਜੋ ਭਰ ਲਿਆ ਨਹੀਂ।
ਕੱਢ ਫਿਲਟਰ। ਉਹ 200 ਦਾ ਕਹਿਣ ਦਿਆ ਸੀ ਚਾਦਰ।
ਹਾਂ, ਤੈਨੂੰ ਕਹਿ ਤੈਨੂੰ।
ਇਧਰੋਂ ਕੱਢਾਂ ਪਹਿਲਾਂ।
ਆਹੋ। ਮੈਂ ਕਿਹਾ ਹਾਂ।
ਯਸ।
ਸੋ ਮਿੱਤਰੋ, ਮੈਂ ਆਹ ਖੋਲਣਾ ਤੇ ਫਿਰ ਆਪਾਂ ਲਾਉਨੇ ਆ ਢੱਕਣ, ਫਿਰ ਆਪਾਂ ਚੱਲਦੇ ਆ, ਲੌਕ ਪਾਉਣਾ ਆ ਤੇ ਫਿਰ ਫਿਲਟਰ ਵੀ ਲਾਤਾ ਰੋਬਿਨ ਨੇ। ਰੋਬਿਨ ਦਿਖਾਈ ਲਾ ਕੇ, ਆ ਲਾ ਕੇ ਦਿਖਾ ਦੇ ਮੜਾ ਜਿਹਾ। ਓਕੇ ਆ। ਤੇ ਅੱਛਾ, ਫਿਲਟਰ ਵੀ ਲਾਤਾ ਵਾ, ਫਿਰ ਮੈਂ ਢੱਕਣ ਲਾਤਾ ਵਾ। ਤੇ ਬਾਕੀ ਆ ਜਿਹੜਾ ਲੌਕ ਆ, ਇਹ ਦੂਜਾ ਢੱਕਣ ਘਰੇ ਪਿਆ ਵਾ, ਆਪਾਂ ਉਹਦੇ ਚੋਂ ਕੱਢ ਕੇ ਲਾ ਦੇਣਾ ਲੌਕ। ਆਪਾਂ ਨੂੰ ਜ਼ਿਆਦਾ ਲੋੜ ਹੀ ਨਹੀਂ ਆ ਇੰਨਾ ਕਰਨ ਦੀ। ਹਾਂ, ਨਹੀਂ ਤੇ ਨਵਾਂ ਹੀ ਲਿਆਉਣਾ ਪੈਣਾ ਸੀ। ਉਹ ਕਹਿਣ ਦਿਆ ਸੀ ਕਿ ਢੱਕਣ ਤੁਹਾਡੇ ਕੋਲ ਪਿਆ ਵਾ ਤੇ ਉਹ ਲਾ ਕੇ ਲਾ ਲਿਓ, ਮਤਲਬ ਇਹਦਾ ਲੌਕ ਜਿਹਾ ਉਹ ਲਾ ਕੇ ਲਾ ਲਿਓ। ਤੇ ਉੱਧਰ ਫਿਲਟਰ ਲਾਤਾ ਵਾ। ਤੇ ਚਲੋ ਬਸ ਇੰਨਾ ਕੰਮ ਹੀ ਹੋ ਚੱਲਾ ਵਾ ਆਪਣਾ। ਵਲੌਗ ਐਂਡ ਤੱਕ ਵੇਖ ਲਿਓ, ਥੋੜਾ ਜਿਹਾ ਰਹਿ ਗਿਆ ਵਾ। ਤੇ ਬਾਕੀ ਆ ਚੈੱਕ ਕਰੋ, ਫਿਲਟਰ ਲਾਤਾ ਵਾ ਆਪਾਂ। ਤੇ ਹੁਣ ਇਸ ਤੋਂ ਬਾਅਦ ਜਾਂਦੇ ਆ ਘਰ ਤੇ ਲੌਕ ਲਾਉਨੇ ਆ, ਫਿਰ ਆਪਾਂ ਵਲੌਗ ਐਂਡ ਕਰਦੇ ਆ। ਕਿੰਨੋ ਮੁੜਕੋ ਮੁੜਕੀ ਕੰਮ ਹੋਣ ਦਿਆ ਵਾ। ਤੇ ਦੋ ਇਸ਼ਾਰੇ ਲਾਤੇ ਆਪਾਂ। ਚੈੱਕ ਕਰੋ ਕਿੱਦਾਂ ਦੀ ਲੱਗਦੀ ਗੱਡੀ, ਮੈਨੂੰ ਤੇ ਪੂਰੀ ਓਕੇ ਲੱਗਣ ਦੀ ਇਸ਼ਾਰੇ ਲਾ ਕੇ। ਆਪਾਂ ਦੋ ਲਾਤੇ ਇਸ਼ਾਰੇ, ਉਧਰੋਂ ਵੀ ਇੱਕ ਲੱਥ ਗਿਆ ਵਾ, ਇੱਕ ਲੱਥਣ ਦਿਆ ਵਾ। ਤੇ ਬਾਕੀ ਹੁਣ ਵੇਖਦੇ ਆਂ ਆਪਾਂ ਕੀ ਸਿਸਟਮ ਆ। ਬਾਕੀ ਮੈਨੂੰ ਤੇ ਬਾਈਕ ਓਕੇ ਲੱਗਣ ਦੀ ਆ, ਇਹ ਸਮੋਕ ਵਗੈਰਾ ਹੋਣੀ ਆ, ਆ ਲਾਈਟ ਬਲੈਕ ਹੋਣੀ ਆ ਅਜੇ।
ਇਹਦਾ ਪੂਛ ਦੀ ਸਮੋਕ ਲਾ ਦਈਏ।
ਤੇ ਇੱਕ ਦੋਨੇ ਇਸ਼ਾਰੇ ਲਾਤੇ ਇਧਰੋਂ ਤੇ ਸ਼ੀਟ ਲਾਉਣ ਲੱਗੇ ਆ।
ਕਿਉਂ, ਕਿਹੜੀ ਗੱਲੋਂ? ਉਹ ਲਾ ਦਈਏ ਸਮੋਕ।
ਆਹੋ, ਲਾ ਇਹਨੂੰ। ਜੀ ਭਾਈ, ਸਾਰਾ ਸਮਾਨ ਲਾਤਾ ਆਪਾਂ, ਪੂਰਾ ਓਕੇ ਹੋ ਗਿਆ ਮੋਟਰਸਾਈਕਲ। ਆਪਾਂ ਵੀ ਲਾਤਾ, ਪੈਰ ਰੱਖਣ ਵਾਲਾ ਵੀ ਪੱਕਾ ਘਰੋਂ ਗਾਲਾਂ ਇੱਥੋਂ ਰੋਬਿਨ ਪੈਣੀਆਂ ਹੈਂ। ਬਿੱਲੇ ਨੂੰ ਪਤਾ ਵਾ ਕਿ ਪਿਛਲੀ ਵਾਰੀ ਵੀ ਮੈਨੂੰ ਮੇਰੇ ਬੁੱਢੇ ਕੋਲ ਗਾਲਾਂ ਪਈਆਂ ਸੀ ਤੇ ਐਤਕੀਂ ਵੀ ਪੱਕਾ ਬਾਪੂ ਕੋਲ ਗਾਲਾਂ ਪੈਣੀਆਂ ਪੈਣੀਆਂ, ਕਿਉਂਕਿ ਇਸ਼ਾਰੇ ਵੀ ਆਪਾਂ ਚਾਰੇ ਲਾਤੇ ਆ ਤੇ ਪੈਰ ਮਾਤਾ ਨੇ ਪੈਰ ਰੱਖਣੇ ਹੁੰਦੇ ਆ, ਉਹ ਵੀ ਲਾਤਾ ਵਾ।
ਨਹੀਂ ਲਾਈ।
ਚਲੋ ਕੋਈ ਨਹੀਂ, ਮੈਂ ਕਹਿੰਦਾ ਰੋਬਿਨ ਨੇ ਲਾਇਆ ਜੇ ਉਹ।
ਆਹੋ, ਹਾਰ ਰੱਖੇ, ਮੈਂ ਤੇ ਤੇਰਾ ਨਾਂ ਲਾਉਣਾ।
ਆਪਾਂ ਤੇਰਾ ਨਾਂ ਲਾਉਣਾ ਜਾਂ ਬਿੱਲੇ ਦਾ? ਬਿੱਲੇ ਦਾ ਨਾਂ ਲਾਉਣਾ ਵੇ,
ਬਿੱਲੇ ਦਾ ਨਹੀਂ, ਬਿੱਲੇ ਨੂੰ ਬਿੱਲੇ ਦੇ ਛਿੱਤਰ ਮਰਾਓ ਪਹਿਲਾਂ।
ਬਿੱਲੇ ਦਾ ਨਾਂ ਲਾਉਣਾ ਆਪਾਂ।
ਬਿੱਲੇ ਦੀ ਸਲਾਹ ਲੈ ਕੇ ਲਾਏ ਜੇ ਸਾਰੇ।
ਕਹਿਣਾ ਇਹ ਤੇ ਬਿੱਲੇ ਦੀ ਸਲਾਹ ਲਈ ਸੀ ਨਾ ਰੋਬਿਨ, ਕਿ ਉਹਨੇ ਕਿਹਾ ਕਿ ਇਸ਼ਾਰੇ ਵੀ ਲਾ ਦੇ ਤੇ ਪੈਰ ਰੱਖਣ ਵਾਲਾ ਵੀ ਲਾ ਦੇ।
ਹਾਂ।
ਦੱਸ ਫਿਰ ਉਹ ਪੱਤਰੀ ਕਿੰਨੇ ਦੇਂਗਾ?
ਕੋਈ ਨਹੀਂ, ਸਾਜੀ ਦੇ ਦਾਂਗੇ ਜਿੰਨੇ ਦੀ ਕਹੋਗੇ।
ਆਹ ਨੂੰ ਫੋਨ ਵਾਲਾ।
ਜਾਂ ਵੀ ਦਿਖਾ ਸਹੀ ਕਿੱਦਾਂ ਦੀ ਹੁੰਦੀ ਆ,
ਤਾਂ ਚਾਹ ਲੈਣ ਗਿਆ ਰੋਜਾ ਤੂੰ।
ਜਾ ਤੂੰ ਖਾ।
ਦਿਖਾਏ ਸਹੀ, ਪਈ ਹੋਵੇ ਤੁਹਾਡੇ ਕੋਲ।
ਸਹੀ ਆ ਭਾਈ।
ਬਾਕੀ ਵੇਖਦੇ ਹਾਂ ਹੁਣ ਪੱਤਰੀ ਕਿੱਦਾਂ ਦੀ ਆ, ਆਪਾਂ ਹਜੇ ਨੀ ਲਾਉਣੀ।
ਬ੍ਰੇਕ ਬਰੂਕ ਕੱਸੀਏ ਯਾਰ, ਬ੍ਰੇਕ।
ਬ੍ਰੇਕ ਕੱਸ ਥੱਲੇ ਵਾਲੀ ਵੀ। ਹਾਂਜੀ ਦੋਸਤੋ, ਆਪਾਂ ਆ ਗਏ ਆ ਘਰ ਤੇ ਕੰਮ ਪੂਰਾ ਓਕੇ ਰਿਪੋਰਟ ਹੋ ਗਿਆ ਵਾ। ਆਪਾਂ ਇਸ਼ਾਰੇ ਇਸ਼ੂਰੇ ਸਾਰਾ ਕੁਝ ਲਵਾਤਾ ਵਾ ਤੇ ਸੋ ਆਪਣਾ ਕੰਮ ਕੰਪਲੀਟ ਆ। ਬਾਕੀ ਹੁਣ ਟਾਇਰ ਆਪਾਂ ਅਗਲੇ ਵਲੌਗ 'ਚ ਪਾਵਾਂਗੇ। ਇਸ਼ਾਰੇ ਵੀ ਲਵਾਤੇ ਆ ਤੇ ਆ ਜਿਹੜਾ ਟਾਇਰ ਰੱਖਣ ਵਾਲਾ ਵਾ, ਉਹ ਪੈਰ ਰੱਖਣ ਵਾਲਾ ਵਾ, ਉਹ ਵੀ ਲਵਾਤਾ ਵਾ। ਤੇ ਬਾਕੀ ਇਸ਼ਾਰੇ ਆਪਾਂ ਲਵਾਤੇ ਆ, ਚੈੱਕ ਕਰੋ ਲੁੱਕ। ਤੇ ਬਾਕੀ ਹੁਣ ਆਪਾਂ ਇਸ਼ਾਰੇ ਲਵਾਤੇ ਆ, ਫੁੱਲ ਆਪਣਾ ਕੰਪਲੀਟ ਆ ਕੰਮ। ਤੇ ਆਪਾਂ ਵਲੌਗ ਇੱਥੇ ਹੀ ਐਂਡ ਕਰਦੇ ਆ। ਤੇ ਬਾਕੀ ਸੋ ਆਪਾਂ ਟਾਇਰ ਪਵਾਉਣਾ ਵਾ ਅਗਲੇ ਵਲੌਗ 'ਚ, ਹਜੇ ਨਹੀਂ ਪਵਾਉਣਾ। ਟਾਇਰ ਪਵਾਉਣਾ ਵਾ ਤੇ ਹਾਰਨ ਆਪਾਂ ਉਸ ਤੋਂ ਅਗਲੇ ਵਲੌਗ 'ਚ ਲਾਵਾਂਗੇ, ਹਾਰਨ ਤੇ ਲਾਈਟਾਂ ਉਸ ਤੋਂ ਅਗਲੇ ਵਲੌਗ 'ਚ ਲਾਵਾਂਗੇ। ਤੇ ਟਾਇਰ ਹਾਲੇ ਫਿਲਹਾਲ ਵੇਖਦੇ ਆ ਕਿ ਟਾਇਰ ਮੈਂ ਇਹੋ ਹੀ ਰਹਿਣ ਦੂੰਗਾ, ਕਿਉਂਕਿ ਇਹ ਹਜੇ ਜ਼ਿਆਦਾ ਘਸਿਆ ਨਹੀਂ ਆ, ਟਾਇਰ ਤੇ ਓਕੇ ਰਿਪੋਰਟ ਆ। ਬਾਕੀ ਅੱਗੇ ਆਪਾਂ ਲੀਕਾਂ ਵਾਲਾ ਟਾਇਰ ਪਵਾਉਣਾ ਵਾ। ਤੇ ਸੋ ਆਪਾਂ ਟਾਇਰ ਪਵਾਉਣਾ ਵਾ ਤੇ ਹੁਣ ਵੇਖਦੇ ਆ ਕਿੰਨੀ ਤਰੀਕ ਨੂੰ ਪਵਾਉਣਾ ਵਾ। 5 ਤਰੀਕ ਨੂੰ ਤੁਹਾਨੂੰ ਸਾਰਿਆਂ ਨੂੰ ਪਤਾ ਹੋਣਾ ਹੀ ਆ ਕਿ ਬਾਬਾ ਬੁੱਢਾ ਸਾਹਿਬ ਜੀ ਦਾ ਮੇਲਾ ਵਾ, ਤੇ 4 ਤਰੀਕ ਨੂੰ ਜਾਂ 4 ਤਰੀਕ ਨੂੰ ਟਾਇਰ ਪਵਾ ਦੇਣੇ ਆ ਤੇ ਹਾਰਨ ਲਾ ਦੇਣੇ ਆ 5 ਨੂੰ। ਤੇ ਕੀ ਉਹਦਾ ਨਾਂ, ਹਾਰਨ ਤੇ ਲਾਈਟਾਂ ਲਾ ਦੇਣੀਆਂ ਵਾ ਤੇ ਸਮੋਕ ਆਪਾਂ ਅਗਲੇ ਵਲੌਗ 'ਚ ਕਰਾ ਦੇਣੀ ਆ ਨਾਲ ਹੀ, ਤੇ ਲਾਈਟ ਅਗਲੀ ਆ ਜਿਹੜੀ ਮੋਡੀਫਾਈ ਕਰਨੀ ਆ। ਤੇ ਚਲੋ, ਹੋਪ ਕਰਦਾ ਕਿ ਅੱਜ ਦਾ ਵਲੌਗ ਤੁਹਾਨੂੰ ਵਧੀਆ ਲੱਗਾ ਹੋਵੇ। ਵਧੀਆ ਲੱਗਾ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਬਾਕੀ ਜਿਹੜੇ ਮੇਰੇ ਭਰਾ ਨਵੇਂ ਆ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਬਾਕੀ ਟਿਲ then take care, ਰੱਬ ਰਾਖਾ ਜੀ।